ਇਹ ਵੀ Kabaddi ਦੀ ਬਦੌਲਤ ਹੀ ਬਣਾਏ ਸੀ ਭਾਜੀ। ਜਿੰਨੀ ਵੀ ਮੈਂ ਥੋੜ੍ਹੀ ਬਾਹਲੀ Kabaddi ਖੇਡੀ ਆ, ਇੱਕ ਕਮਰਾ ਕੱਚਾ ਹੁੰਦਾ ਸੀ ਸਾਡਾ। ਮੇਰੇ ਪੁਰਾਣੇ ਯਾਰ ਦੋਸਤ ਜਿਹੜੇ ਆਉਂਦੇ ਸੀ ਇੱਥੇ, ਕਈਆਂ ਨੂੰ ਉਹਨਾਂ ਨੂੰ ਪਤਾ ਵੀ ਆ, ਜਿਹੜੇ 8-9 ਦੇ ਵਿੱਚ ਮੇਰੇ ਨਾਲ ਖੇਡੇ ਹੋਏ ਆ, ਉਹਨਾਂ ਨੂੰ ਪਤਾ ਵੀ ਆ। ਇਹ Kabaddi ਦੀ ਬਦੌਲਤ ਮਾੜਾ ਮੋਟਾ 4 ਇੰਚੀ, ਹਾਂਜੀ, ਕਰ ਕਰਕੇ ਬਣਾ ਲਿਆ ਚਲੋ।
ਪਰ ਉੱਦਾਂ ਹੈਗਾ ਔਖਾ ਹੀ ਸੀ ਰਾਣੇ ਭਾ,
ਔਖਾ ਭਾਈ, ਬੜਾ ਚੋਂਦੇ ਹੁੰਦੇ ਸੀ ਬਹੁਤ ਜ਼ਿਆਦਾ। ਬੋਰੀਆਂ ਉੱਤੇ ਪਾ ਪਾ ਕੇ, ਜਿੱਦਾਂ ਆਪਾਂ ਪੱਲੀਆਂ ਪਾ ਪਾ ਕੇ, ਜਿੱਦਣ ਘਰ ਪੱਟਿਆ, ਛੱਤ ਪੱਟੀ ਆ। ਅੱਛਾ। ਮਿਸਤਰੀ ਦੇਖਦੇ ਸੀ ਵੀ ਆਹ ਉੱਤੋਂ ਪੱਲੀਆਂ ਨਿਕਲਦੀਆਂ ਵਾ। ਮੈਂ ਕਿਹਾ ਭਰਾਵਾ, ਮਿੱਟੀ ਪਾਉਣ ਲਈ ਪੈਸੇ ਨਹੀਂ ਸੀ ਹੁੰਦੇ। ਤਾਂ ਹੁਣ ਛੱਤ ਆਪਾਂ, ਚਲੋ ਭਰਾਵਾਂ ਨੇ ਸਹਿਯੋਗ ਦਿੱਤਾ ਵਾ ਤੇ ਲੈਂਟਰ ਪੈਣ ਲੱਗਾ ਵਾ। ਬਹੁਤ ਬਹੁਤ ਮਿਹਰਬਾਨੀ ਭਰਾਵਾਂ ਦੀ। ਹੁਣ ਲੱਗਦਾ Kabaddi ਖੇਡੀ ਆ।
ਅੱਛਾ।
ਪਹਿਲਾਂ ਭਾਈ ਏਦਾਂ ਹੀ ਮਤਲਬ ਕਹਿ ਦਈਏ ਵੀ ਧੱਕੇ ਹੀ ਖਾਧੇ ਸੀ। ਹਾਂ। ਘਰ ਵੀ ਨਹੀਂ, ਮੈਨੂੰ ਟਿੱਚਰਾਂ ਰਿਸ਼ਤੇਦਾਰ ਵੀ ਕਰਦੇ ਸੀ, ਇੱਥੇ ਵੀ ਕਰਦੇ, ਤੇਰੇ ਕੋਲ ਘਰ ਵੀ ਨਹੀਂ ਬਣਿਆ, ਤੂੰ ਕਾਹਦੀ Kabaddi ਖੇਡੀ ਆ। ਹੁਣ ਭਾਵੇਂ ਛੱਡੀ ਹੋਈ ਆ, ਮੈਨੂੰ ਲੱਗਦਾ ਮੇਰੇ ਭਰਾਵਾਂ ਨੇ ਸਹਿਯੋਗ ਦਿੱਤਾ ਵਾ, ਘਰ ਬਣ ਚੱਲਾ। ਚਲੋ ਛੋਟਾ ਹੀ ਸਹੀ, ਹੁਣ ਚੋਣ ਦਾ ਭਾਜੀ ਕੋਈ ਡਰ ਨਹੀਂ ਗਾ।
ਤੇ ਪਰ ਇੱਕ ਗੱਲ ਦੀ ਖੁਸ਼ੀ ਹੋਈ ਮੈਨੂੰ ਦੇਖ ਕੇ, ਬਾਪੂ ਆਪਣੇ ਸਾਹਮਣੇ ਦੇਖ ਲਓ ਲੱਗੇ ਹੋਏ ਇੱਟਾਂ ਦੀ ਸਫਾਈ ਕਰਨ ਵਾਸਤੇ।
ਭਾਜੀ ਬੜਾ ਖੁਸ਼ ਹੋਇਆ ਬਾਪੂ ਵੀ ਪੁੱਤ ਦਾ ਘਰ ਬਣਨ ਲੱਗਾ ਵਾ। ਮਾਂ ਪਿਓ ਇਹੋ ਹੀ ਚੀਜ਼ਾਂ ਦੇਖਦੇ ਆ ਵੀ ਜਿਨ੍ਹਾਂ ਨੂੰ ਆਪਾਂ ਪਾਲਿਆ, ਉਹਨਾਂ ਦੇ ਘਰ ਬਾਰ ਬਣ ਜਾਵੇ ਵਧੀਆ।
ਨਹੀਂ ਤੇ ਅੱਗੇ ਦੇਖ ਲਾ ਡਿਪਰੈਸ਼ਨ ਦੇ ਵਿੱਚ ਨਾ।
ਭਾਈ 5-6 ਸਾਲ ਹੋ ਗਏ, ਜਦੋਂ ਦਾ ਮੈਂ ਦਿਹਾੜੀਆਂ ਕਰਨ ਲੱਗ ਪਿਆ, ਉਦੋਂ ਦੇ ਬਾਅਦ ਸ਼ਰਾਬ ਹੀ ਪੀਂਦੇ ਸੀ। ਤੇ ਮੰਮੀ ਨੂੰ ਅਟੈਕ ਹੋ ਗਿਆ।
ਹੁਣ ਅੱਜ ਆਪਣੇ ਹੱਥੀਂ ਬਾਪੂ ਘਰ ਦਾ ਮਤਲਬ ਕਿ ਕਰਦੇ
ਹਾਂਜੀ, ਹਾਂਜੀ, ਬਸ ਸਾਹਮਣੇ ਹੀ ਆ, ਹਾਂਜੀ, ਆਹ ਹੱਥੀਂ ਕਰਨ ਡਏ ਆ। ਖੁਸ਼ ਵਾ।
ਰਾਣੇ ਭਾਈ, ਜਿਹੜੇ ਰਿਸ਼ਤੇਦਾਰ ਆ ਜਿੱਦਾਂ ਆਪਣੇ ਤੁਹਾਡੇ, ਵੀ ਉਹਨਾਂ ਦਾ ਫੈਮਿਲੀ ਬੈਕਗਰਾਉਂਡ ਆਪਣੇ ਕਿੱਦਾਂ ਵਾ?
ਭਾਜੀ ਉਹ ਵੀ ਘਰੋਂ ਠੀਕ ਹੀ ਸੀ, ਜਿੱਦਾਂ ਮੇਰੀਆਂ ਭੈਣਾਂ ਵੀ ਗਰੀਬ ਸੀ। ਜਿੱਦਾਂ ਮੈਂ ਸੁਣਿਆ ਸੀ ਵੀ ਮਾੜਾ ਟਾਈਮ ਜਦੋਂ ਆਉਂਦਾ ਹਨਾ, ਵੀ ਸਾਕ ਸੰਬੰਧੀ ਰਿਸ਼ਤੇਦਾਰ ਸਾਰੇ ਸਾਥ ਛੱਡ ਜਾਂਦੇ ਆ। ਭਾਜੀ ਮੇਰੇ ਨਾਲ ਏਦਾਂ ਹੋਈ ਆ, ਕਿਸੇ ਰਿਸ਼ਤੇਦਾਰ ਨੇ ਨਹੀਂ, ਕਿਸੇ ਭੈਣ ਭਰਾ ਨੇ ਨਹੀਂ, ਇੱਥੋਂ ਤੱਕ ਕਿ ਮੇਰੇ ਸਹੁਰਿਆਂ ਨੇ ਵੀ ਨਹੀਂ ਸਾਥ ਦਿੱਤਾ ਸੀ।
ਯਾਰ ਕਈ ਜਿੱਦਾਂ ਨਾ ਵੀਡੀਓ ਥੱਲੇ ਵੀ ਕਹਿ ਦਿੰਦੇ ਆ ਜਾਂ Interview ਦੇ ਵਿੱਚ ਵੀ ਕਹਿ ਦਿੰਦੇ ਆ ਕਿ ਪਹਿਲੋਂ ਤਾਂ ਉਹਨਾਂ ਨੇ ਆਪਣਾ ਆਪ ਸਾਂਭਿਆ ਨਹੀਂ ਹੁੰਦਾ ਤੇ ਬਾਅਦ ਦੇ ਵਿੱਚ ਯਾਰ Interview ਦੇ ਕੇ ਨਾ ਕਲਪਦੇ ਆ ਵੀ ਮਤਲਬ ਕਿ ਇੱਦਾਂ। ਤੇ ਰਾਣੇ ਭਾ, ਸਹੀ ਮਾਇਨੇ ਉਦੋਂ ਤੁਹਾਡੇ ਟਾਈਮ ਕਮਾਈ ਸੀਗੀ ਜਿਹੜੀ ਮੈਚ ਖੇਡ ਕੇ ਕਿੰਨੇ ਕੁ ਪੈਸੇ ਬਣ ਜਾਂਦੇ ਸੀ ਤੁਹਾਨੂੰ?
ਉਦੋਂ ਭਾਜੀ 31, 41 ਜਾਂ 41, 51, ਬਸ ਇੰਨਾ ਪ੍ਰਾਈਜ਼ ਹੁੰਦਾ ਸੀ। 15-20 Player ਹੋਣੇ ਆ। ਇਹ ਸੋਚ ਲਓ ਵੀ 1500, 2000 ਦੇ ਵਿੱਚ ਜਿਹੜਾ ਤਾਂ ਘਰੋਂ ਗਰੀਬ ਬੰਦਾ ਵਾ, ਉਹਦਾ ਘਰ ਦਾ ਹੀ ਸਰਕਲ ਚੱਲਦਾ ਵਾ ਸਹੀ ਮਾਇਨੇ 'ਚ, ਹਨਾ। ਵੀ ਚਲੋ Kabaddi ਦੀ ਬਦੌਲਤ ਕਮਾਈ ਜਾਂਦਾ ਤੇ ਘਰ ਦਾ ਵੀ ਫੇਰ ਆਪਦੀ ਖਾਦ ਖੁਰਾਕ ਲਿਆਉਣੀ ਆ। ਜਿਹੜੇ ਮਾਤੜ Player ਆ, ਉਹਨਾਂ ਦਾ ਥੋੜ੍ਹਾ ਔਖਾ ਹੋ ਜਾਂਦਾ ਭਾਈ।
ਚਲੋ ਬਾਕੀ ਜਦੋਂ ਬੰਦਾ ਪੈਸਾ ਉਦੋਂ ਹੀ ਭਾਈ ਜੁੜਦਾ ਜਦੋਂ ਬਾਹਰ ਜਾਂਦਾ ਵਾ। ਜਿਹੜੇ ਬੰਦੇ ਬਾਹਰ ਜਾਂਦੇ ਆ ਭਾਈ, ਉਹ ਫਿਰ ਉਹਨਾਂ ਦਾ ਸਹੀ ਹੋ ਜਾਂਦਾ ਵਾ, ਜਿਹੜੇ ਨਹੀਂ ਸਾਡੇ ਵਰਗੇ ਜਾਂਦੇ ਉਹ ਫਿਰ ਇੱਥੇ, ਤੁਹਾਨੂੰ ਪਤਾ ਹੀ ਆ ਭਾਈ। ਇਸ ਕਰਕੇ ਪੈਸਾ ਜਿਹੜਾ ਜੁੜਦਾ ਭਾਈ ਬਾਹਰ ਦਾ ਹੀ ਜੁੜਦਾ ਵਾ। ਇੱਥੇ ਵਾਲਾ Player ਜਿੱਡਾ ਮਰਜ਼ੀ ਆ, ਇੱਥੇ ਆਈ ਚਲਾਈ ਆ ਭਾਈ, ਉਹਨੇ Player ਦੇ ਖਰਚੇ ਵੱਧ ਹੁੰਦੇ ਆ।
ਰਾਣੇ ਭਾਅ, ਜਿੱਦਾਂ ਹੁਣ ਤੁਹਾਡੇ ਲਾਗੇ ਪਿੰਡ ਆ, ਖੀਰਾਂ ਵਾਲੀ ਹੋ ਗਿਆ, ਸੁਰਖਪੁਰ ਹੋ ਗਿਆ, ਹੈ ਨਾ, ਉਸ ਪਿੰਡਾਂ ਦੇ ਵਿੱਚ ਬੜੇ ਵੱਡੇ ਵੱਡੇ Player ਆ, ਤੇ ਉਹਨਾਂ ਨੇ ਤੁਹਾਡੀ ਸਪੋਰਟ ਵਗੈਰਾ ਕੀਤੀ ਆ?
ਨਹੀਂ ਯਾਰ ਭਾਈ, ਕਿਸੇ ਨੇ ਨਹੀਂ। ਮਤਲਬ ਸੁਰਖਪੁਰ ਵੱਲੋਂ ਹੋਈ ਆ ਮੈਨੂੰ, ਜਿੱਦਾਂ ਮਤਲਬ ਜਾਦੇ ਨੂੰ ਪਤਾ ਲੱਗਾ, ਆਇਆ ਸਾਡੇ ਘਰੇ।
ਅੱਛਾ।
ਹਾਂਜੀ। ਉਹ ਬੰਦਾ ਮੈਨੂੰ ਵਿਆਹ ਤੇ ਮਿਲਿਆ ਸੀ। ਸਟਾਰਟਿੰਗ ਸੰਦੀਪ ਨੇ, ਜਿੱਦਾਂ ਕਿਤੇ ਮੈਚ ਤੇ ਚੱਲਾ ਸੀ ਬਾਗੜੀਆਂ ਖੇਡਣ, ਮੇਰੇ ਕੋਲ ਡੱਬਾ ਫੜਿਆ ਹੋਇਆ ਸੀ।
ਅੱਛਾ।
ਇਹਨੇ ਮੈਨੂੰ ਆਵਾਜ਼ ਮਾਰੀ, ਮੈਂ ਥੋੜ੍ਹਾ ਜਿਹਾ ਸਾਈਡ ਨੂੰ ਮੂੰਹ ਕੀਤਾ ਵੀ ਮੈਂ ਨਹੀਂ ਬੁਲਾਉਣਾ। ਇਹਨੇ ਜਿੱਦਾਂ ਮਤਲਬ ਹੋਇਆ ਵੀ ਇਹਦੇ ਮਨ ਨੂੰ ਹੋਇਆ, ਯਾਰ ਕਿਸੇ ਟਾਈਮ ਨਾਲ ਖੇਡਿਆ ਬੰਦਾ ਤੇ ਅੱਜ ਡੱਬਾ ਚੱਕ ਕੇ ਖੜ੍ਹਾ ਚੌਂਕ ਦੇ ਵਿੱਚ।
ਅੱਛਾ, ਤੁਸੀਂ ਆਪਣੇ ਕੰਮ ਤੇ ਚੱਲੇ ਸੀ ਕਿਤੇ?
ਹਾਂਜੀ ਭਾਈ।
ਅੱਛਾ।
ਇਹਨੂੰ ਬੜਾ ਫੀਲ ਹੋਇਆ, ਤੁਹਾਨੂੰ ਪਤਾ ਫੇਰ ਵੀ ਨਾਲ ਇਕੱਠੇ ਅਸੀਂ ਇੱਕੋ ਗਰਾਊਂਡ 'ਚ ਬਚਪਨ ਤੋਂ ਖੇਡਦੇ ਆਏ ਹਾਂ। ਇਹ ਬੜਾ ਇਹਨੂੰ ਫੀਲ ਜਿਹਾ ਹੋਇਆ ਵੀ ਇਹ ਮੈਨੂੰ ਕਹਿੰਦਾ ਬੈਠ ਬਾਗੜੀਆਂ ਚੱਲੀਏ। ਮੈਂ ਕਿਹਾ ਨਹੀਂ ਭਾਈ, ਮੈਂ ਕੰਮ ਤੇ ਜਾਣਾ, ਤੁਹਾਨੂੰ ਪਤਾ ਹੀ ਆ। ਕਹਿੰਦਾ ਚੱਲ ਠੀਕ ਆ, ਮਿਲੀਂ ਮੈਨੂੰ।
ਹਾਂ।
ਇਹ ਬਾਅਦ 'ਚ ਜਿੱਦਾਂ ਇਹ ਤੇ ਜੋਤਾ ਇੱਦਾਂ ਕਿਤੇ ਚੱਲੇ ਸੀ ਮੈਨੂੰ ਬਿਠਾ ਕੇ ਨਾਲ, ਫੇਰ ਮੈਨੂੰ ਕਹਿੰਦਾ ਆਪਾਂ ਵਿਆਹ ਤੇ ਜਾਣਾ ਵਾ। ਮੈਂ ਕਿਹਾ ਭਾਈ ਮੇਰੇ ਤੋਂ ਕੱਪੜੇ ਹੈ ਨੀ ਗੇ, ਹੈ ਨਾ, ਹੈਗਾ ਚਲੋ ਉਮਰ 'ਚ ਛੋਟਾ ਮੇਰੇ ਕੋਲ, ਭਾਈ ਮੂੰਹ 'ਚ ਨਿਕਲਿਆ। ਮੈਂ ਕਿਹਾ ਉਸਤਾਦ ਵੀ ਮੈਂ ਆਪਣੇ ਕੋਲ ਕੱਪੜੇ ਲੈਣੇ ਆ, ਹੁਣ ਹੈ ਨੀ ਗੇ, 3-4 ਸਾਲ ਹੋ ਗਏ ਕੱਪੜੇ ਵੀ ਨਹੀਂ ਲਏ ਹੋਏ। ਵੀ 400-500 ਦੇ ਵਿੱਚ ਬੱਚਿਆਂ ਦਾ ਸਰਕਲ ਹੀ ਚਲਾਉਣ ਡਿਆ ਵਾਂ। ਇਹਨਾਂ ਮੈਨੂੰ ਸ਼ਹਿਰ ਲਿਜਾ ਕੇ ਕੱਪੜੇ ਲੈ ਕੇ ਦੇ ਦਿੱਤੇ ਆ। ਵਿਆਹ ਗਿਆ, ਵਿਆਹ ਤੇ ਉੱਥੇ ਜਾਦਾ ਮਿਲ ਪਿਆ। ਉਹਨੂੰ ਵੀ ਥੋੜ੍ਹਾ ਫੀਲ ਹੋਇਆ ਵੀ ਯਾਰ ਬੰਦਾ ਸਾਡੇ ਨਾਲ ਖੇਡਦਾ ਰਿਹਾ। ਉਹ ਫਿਰ ਘਰੇ ਆਇਆ। ਅਗਲੇ ਦਿਨ ਮੈਂ ਉੱਠਿਆ ਤੇ ਮੇਰੀ ਵਾਈਫ ਨੇ ਰੋਟੀ ਪਕਾ ਕੇ ਡੱਬੇ 'ਚ ਪੈਕ ਕਰਤੀ। ਕਹਿੰਦੀ ਵੀ ਮੈਨੂੰ, ਮੇਰੇ ਮੁੰਡੇ ਦਾ ਨਾਂ ਲੈ ਕੇ ਕਹਿੰਦੀ, ਨੰਨੂ ਪਾਪਾ ਵੀ ਤੂੰ ਕੰਮ ਤੇ ਜਾਣਾ। ਮੈਂ ਕਿਹਾ ਅੱਜ ਕਿਸੇ ਮੁੰਡੇ ਨੇ ਮਿਲਣ ਆਉਣਾ ਵਾ।
ਅੱਛਾ।
ਹਾਂਜੀ। ਤੇ ਉਹ ਸ਼ਾਮਾਂ ਨੂੰ ਜਿੱਦਾਂ ਮਤਲਬ ਮੇਰੇ ਕੋਲ ਫੋਨ ਵੀ ਹੈ ਨਹੀਂ ਸੀ। ਤੇ ਉਹ ਸ਼ਾਮਾਂ ਨੂੰ ਜਿੱਦਾਂ ਮੈਂ ਦੁਪਹਿਰਾਂ ਨੂੰ ਗਿਆ, ਕਹਿੰਦੀ ਹੁਣ ਤੇ ਤੇਰਾ ਕੋਈ ਯਾਰ ਦੋਸਤ ਨਹੀਂ ਆਇਆ, ਆਪਾਂ ਦੁੱਧ ਕਿੱਦਾਂ ਪਵਾਉਣਾ ਵਾ? ਮੈਂ ਦੋਧੀ ਨੂੰ ਮਿੰਨਤ ਤਰਲਾ ਕੀਤਾ, ਮੈਂ ਕਿਹਾ ਭਾਈ ਕੱਲ੍ਹ ਨੂੰ ਕੰਮ ਤੇ ਜਾਣਾ, ਫੇਰ ਮੈਂ ਤੈਨੂੰ ਪੈਸੇ ਦਊਂਗਾ।
ਅੱਛਾ।
ਕਹਿੰਦਾ ਉਹਨੇ ਦੁੱਧ ਪਾ ਤਾ ਸਾਨੂੰ ਜੀ ਉਧਾਰ। ਫੇਰ ਸ਼ਾਮਾਂ ਜਿਹੀਆਂ ਹੋਇਆ ਤੇ ਮੇਰੇ ਘਰ ਦੇ ਕਹਿੰਦੇ ਵੀ ਨੰਨੂ ਪਾਪਾ ਹੁਣ ਦਾਲ ਸਬਜ਼ੀ ਆਪਾਂ ਕੀ ਬਣਾਉਣੀ, ਆਪਣੇ ਕੋਲ ਤਾਂ ਪੈਸੇ ਵੀ ਹੈ ਨਹੀਂ ਗੇ। ਮੈਂ ਕਿਹਾ ਮਿਰਚਾਂ ਗੰਢੇ ਹੈਗੇ, ਕੁੱਟ ਲਾ। 5:30, 6 ਵਜੇ ਜਾਦਾ ਆਇਆ, ਕਹਿੰਦਾ ਰਾਣੇ ਭਾਜੀ, ਰਾਣੇ ਭਾਜੀ ਲੱਭਦਾ। ਬਾਹਰੋਂ ਮੇਰੀ ਵਾਈਫ ਨੇ ਕਿਹਾ ਵੀ ਤੁਹਾਨੂੰ ਕੋਈ ਆਵਾਜ਼ਾਂ ਮਾਰਦਾ। ਫੇਰ ਆਇਆ, ਆ ਕੇ ਕਹਿੰਦਾ ਭਾਈ ਤਿਆਰ ਹੋ, ਚੱਲੀਏ ਆਪਾਂ ਸ਼ਹਿਰ ਨੂੰ ਚੱਲੀਏ।
ਅੱਛਾ।
ਮੈਂ ਕਿਹਾ ਚਲੋ। ਗੱਡੀ ਕੋਲ ਜਾ ਕੇ ਕਹਿੰਦਾ ਵੀ ਰਾਣੇ ਭਾਜੀ ਘਰੇ ਦਾਲ ਸਬਜ਼ੀ ਲਈ ਪੈਸਾ ਹੈਗਾ? ਮੈਂ ਕਿਹਾ ਨਹੀਂ, ਮੈਨੂੰ 2-3 ਦਿਨ ਹੋ ਗਏ ਵਿਆਹ ਦੇ ਵਿੱਚ, ਮੇਰੇ ਕੋਲ ਘਰੇ ਖਰਚਾ ਵੀ ਹੈ ਨੀ ਗਾ। ਉਹਨੇ 1000 ਰੁਪਈਆ ਕੱਢਿਆ, ਫੜਾਇਆ, ਕਹਿੰਦਾ ਜਾ ਘਰੇ ਦੇ ਕੇ ਆ, ਵੀ ਭਾਬੀ ਕੁਛ ਬਣਾ ਲਵੇ। ਉਸ ਤੋਂ ਬਾਅਦ ਤੁਹਾਨੂੰ ਪਤਾ ਫਿਰ ਸਠਿਆਲੇ ਲਿਜਾ ਕੇ ਉਹਨੇ ਸਨਮਾਨਿਤ ਕਰਤਾ।
ਸਨਮਾਨ ਕਰਤਾ।
ਹਾਂਜੀ। ਤੇ ਸੰਦੀਪ ਦਾ ਵੀ ਬਹੁਤ ਧੰਨਵਾਦ, ਜੋਤੇ ਦਾ ਵੀ। ਸੰਦੀਪ ਨੇ ਵੀ ਮੈਨੂੰ ਪੈਸੇ ਪਾਏ ਬਾਹਰੋਂ ਜਾ ਕੇ। ਜੋਤੇ ਨੇ ਵੀ ਇੱਥੇ Help ਕੀਤੀ ਆ, ਹੋਰਾਂ ਬੰਦਿਆਂ ਨੂੰ ਕਹਿ ਰਿਹਾ ਵਾ।
ਯਾਰ ਇਹੀ ਹੁੰਦਾ ਨਾ, ਕਿਉਂਕਿ ਹੁਣ ਇਹ ਬੰਦੇ ਮੇਨ ਆ ਆਪਣੇ ਏਰੀਏ ਦੇ, ਹਨਾ?
ਹਾਂਜੀ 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 ਹਾਂਜੀ।
ਸੰਦੀਪ ਭਾਜੀ ਹੋ ਗਏ, ਜੋਤਾ ਬਾਈ ਹੋ ਗਏ, ਯਾਦਾ ਬਾਈ ਹੋ ਗਏ, ਹਨਾ? ਇਹ ਬੰਦੇ ਹੀ ਖੜ ਗਏ ਨਾ ਤੇਰੇ ਨਾਲ। ਤੇ ਹਾਂ, ਸੀਤੇ ਭਾਜੀ ਹੋ ਗਏ, ਨਾਂ ਨਹੀਂ ਲੈਣਾ।
ਇਹ ਖੜ ਗਏ ਆ ਬਾਹਰੋਂ ਮੁੰਡੇ, ਉਹ ਮੇਰੇ ਯਾਰ ਦੋਸਤ ਆ ਜਿਹੜੇ ਕਹਿੰਦੇ ਤੂੰ ਨਾਂ ਨਹੀਂ ਸਾਡਾ ਲੈਣਾ।
ਹਾਂ।
ਮੈਂ ਉਹਨਾਂ ਦਾ ਥੈਂਕਫੁਲ ਆ, ਮੈਨੂੰ ਡੇਲੀ ਫੋਨ ਕਰਦੇ ਮੇਰੇ ਭਰਾ, ਉਹ ਇਸ ਟਾਈਮ ਅਮਰੀਕਾ 'ਚ ਬੈਠੇ ਆ। ਚਲੋ ਉਹਨਾਂ ਨੇ ਮੈਨੂੰ ਇਹੋ ਬੇਨਤੀ ਕੀਤੀ ਵੀ ਤੂੰ ਨਾਂ ਨਹੀਂ ਲੈਣਾ, ਨਾ ਆਪਾਂ ਉਦਣ ਭਰਾਵਾਂ ਦਾ ਲੈਣਾ ਵਾ ਜਿੱਦਣ ਆਪਣੇ ਲੈਂਟਰ ਪੈ ਗਿਆ।
ਹੂੰ ਹੂੰ
ਉਹ ਬਸ ਇਹੋ ਕਹਿੰਦੇ ਵੀ ਅਸੀਂ ਸ਼ੋਅ ਨਹੀਂ ਹੋਣਾ ਚਾਹੁੰਦੇ, ਅਸੀਂ ਤੇਰੀ Help ਕਰਨੀ ਆ, ਜਿੱਥੋਂ ਤੱਕ ਵੀ ਹੋ ਸਕਿਆ ਅਸੀਂ ਤੇਰਾ ਲੈਂਟਰ ਪਵਾਵਾਂਗੇ, ਤੂੰ ਡੋਲਣਾ ਨੀਗਾ। ਭਾਈ ਰੋਜ਼ ਫੋਨ ਕਰਦੇ ਮੇਰੇ ਵੀਰ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਫੋਨ ਵੀ ਕਰਦੇ, ਕਲਾਸ ਵੀ ਲੱਗਦੀ ਆ।
ਕਲਾਸ ਵੀ ਪੂਰੀ ਭਾਈ, ਕਿਉਂਕਿ ਨਾਲ ਖੇਡੇ ਹੋਏ 70 ਕਿਲੋ ਪੂਰੀ ਪੂਰੀ।
ਹਾਂ।
ਤੇ ਆਪਾਂ ਉਹ ਵੀਰਾਂ ਦਾ ਉਦਣੇ ਧੰਨਵਾਦ ਕਰਨਾ ਵਾ, ਨਾਂ ਵੀ ਲੈਣਾ ਵਾ। ਉਹ ਮੈਨੂੰ ਇਹੋ ਫੋਨ ਕਰਕੇ ਕਹੀ ਜਾਂਦੇ ਤੂੰ ਸਾਡਾ ਨਾਂ ਨਹੀਂ ਲੈਣਾ, ਅਸੀਂ ਅੱਗੇ ਨਹੀਂ ਆਉਣਾ।
ਹੂੰ ਹੂੰ
ਉਹ ਬਾਈ ਇਸ ਟਾਈਮ ਅਮਰੀਕਾ ਬੈਠੇ ਆ। ਚਲੋ ਕੀਪੇ ਭਾਈ ਦਾ ਤਾਂ ਆਪਾਂ ਨਾਂ ਲੈ ਹੀ ਦਿੰਦੇ ਹਾਂ, ਉਹਦਾ ਵੀ thank ਯੂ.
ਹੂੰ ਚੱਕਰ ਪਤਾ ਕੀ ਆ ਰਾਣੇ ਭਾ, ਜਿਹੜਾ ਨਾ Kabaddi 'ਚ ਪਿਆਰ ਹੁੰਦਾ ਵਾ, ਜਿਹੜਾ ਤਾਂ ਖੜਦਾ ਵਾ ਬੰਦੇ ਨਾਲ, ਤੇ ਉਹ ਖੜਦਾ ਵੀ ਦਿਲੋਂ ਆ।
ਭਾਈ ਮੈਂ ਸੁਣਿਆ ਸੀ ਵੀ ਸੱਚੇ ਦੋਸਤ ਮਿੱਠੇ ਅੰਗੂਰ ਹੁੰਦੇ ਆ, ਪਰ ਜਦੋਂ ਮਤਲਬ ਮੇਰੇ ਤੇ ਮਾੜਾ ਟਾਈਮ ਆਇਆ ਮੈਨੂੰ ਖੱਟੇ ਵੀ ਲੱਗਦੇ ਸੀ।
ਹਾਂ।
ਪਰ ਹੁਣ ਜਿੱਦਾਂ ਮੈਂ ਸਾਹਮਣੇ ਆ ਗਿਆ ਵਾਂ, ਕਿਉਂਕਿ 4-5 ਸਾਲ ਗਾਇਬ ਰਿਹਾ ਵਾਂ, ਤੇ ਹੁਣ ਮੈਨੂੰ ਲੱਗਦਾ ਵਾਕਈ ਸੱਚੇ ਦੋਸਤ ਮਿੱਠੇ ਅੰਗੂਰ ਹੀ ਹੁੰਦੇ ਆ, ਕਿਉਂਕਿ ਦੋਸਤਾਂ ਨੇ ਸਾਥ ਦਿੱਤਾ ਵਾ।
ਅੱਛਾ। ਹੂੰ ਹੂੰ ਹੂੰ
ਚਲੋ ਦੋ ਚਾਰ ਹੈਗੇ ਵੀ ਆ ਬੰਦੇ, ਉਹਨਾਂ ਨੂੰ ਆਪਾਂ ਕੁਛ ਕਹਿ ਨਹੀਂ ਸਕਦੇ, ਕਿਉਂਕਿ ਬਾਹਰ ਜਾ ਕੇ ਭਾਈ ਕੰਮ ਕਰਨਾ ਹੀ ਪੈਂਦਾ ਵਾ, ਤੁਹਾਨੂੰ ਪਤਾ ਦਿਨ ਰਾਤ ਕੰਮ ਕਰਦੇ ਆ ਹਨਾ, ਬਹੁਤ ਜ਼ਿਆਦਾ।
ਹਾਂ, ਬਹੁਤ ਔਖੀ ਕਮਾਈ ਆ ਰਾਣੇ ਭਾ।
ਆਪਾਂ ਇੱਥੇ ਗੱਲਾਂ ਕਰਦੇ ਆ ਵੀ ਬਾਹਰ ਜਾ ਕੇ ਕਿਤੇ ਦਰਖਤਾਂ ਨਾਲ ਪੈਸਾ ਲੱਗਾ ਵੀ ਹਾਂ ਆਪਾਂ ਨੂੰ ਪਾ ਦੇਣ ਪਾ ਦੇਣ, ਪਰ ਬਾਹਰਲੀ ਕਮਾਈ ਭਾਈ ਬਹੁਤ ਔਖੀ ਆ।
ਹੂੰ
ਮੈਂ ਤਾਂ ਵੀ ਧੰਨਵਾਦ ਕਰਦਾ ਜਿਹੜੇ ਫੇਰ ਵੀ Help ਕਰ ਦਿੰਦੇ ਆ। ਇਹ ਨਹੀਂ ਮੇਰੀ, ਮੇਰੇ ਵਰਗੇ ਕਈ ਬੰਦੇ ਹੋਣੇ ਆ ਭਾਈ ਯਾਰ, ਉਹਨਾਂ ਦੀ ਸਾਰਿਆਂ ਦੀ Help ਬੰਦਾ ਕਰਦਾ ਹੀ ਰਹਿੰਦਾ ਵਾ।
ਹੂੰ ਰਾਣੇ ਭਾਈ, ਛੱਤ ਪੈਣ ਲੱਗੀ ਆ ਤੇਰੇ ਬੱਚਿਆਂ ਦੇ ਕਰਕੇ, ਕਿਉਂਕਿ ਚੱਕਰ ਪਤਾ ਕੀ ਆ ਯਾਰ, ਕਿਤੇ ਨਾ ਕਿਤੇ ਬੱਚੇ ਪਰਮਾਤਮਾ ਦਾ ਰੂਪ ਹੁੰਦੇ ਹਨਾ।
ਹਾਂਜੀ ਭਾਈ,
ਬਾਹਰ ਵਾਲੇ ਆਪਣੇ ਬੰਦੇ ਇਦਾਂ ਦੇ ਆ, ਉਹਨਾਂ ਦੇ ਕੋਲੋਂ ਉਹਨਾਂ ਦਾ ਦੁੱਖ ਦੇਖ ਨਹੀਂ ਹੁੰਦਾ।
ਹਾਂਜੀ ਹਾਂਜੀ ਬਸ।
ਠੀਕ ਨਹੀਂ? ਹੁਣ ਚਲੋ ਗਲਤੀਆਂ ਤਾਂ ਹੋ ਜਾਂਦੀਆਂ। ਵੈਸੇ ਉੱਦਾਂ ਰਾਣੇ ਭਾਈ, ਇੱਕ ਮੈਂ ਗੱਲ ਉੱਦਾਂ ਪੁੱਛਣ ਲੱਗਾ, ਚਲੋ ਠੀਕ ਆ, ਗੇਮ ਤੁਹਾਡੀ ਬੜੀ ਵਧੀਆ ਸੀ, ਕਿਸੇ ਨਾ ਕਿਸੇ ਟਾਈਮ ਮਤਲਬ ਕਿ ਬੰਦੇ ਦੇ ਕੋਲ ਇਦਾਂ ਦੀ ਗਲਤੀ ਹੋ ਜਾਂਦੀ ਆ, ਪਛਤਾਵਾ ਸਾਰੀ ਉਮਰ ਰਹਿੰਦਾ। ਤੁਹਾਨੂੰ ਉਹਦਾ ਪਛਤਾਵਾ ਹੈਗਾ ਵਾ?
ਹਾਂਜੀ ਭਾਈ, ਮੇਰੇ ਕੋਲ ਹੋਈਆਂ Kabaddi ਖੇਡ। ਆਪਾਂ ਕਿਸੇ ਨੂੰ ਬਲੇਮ ਨਹੀਂ ਦੇਣਾ ਚਾਹੁੰਦੇ, ਜਾਂ Player ਨੂੰ ਕਿਸੇ ਨੂੰ ਮੈਂ ਬਲੇਮ ਦੇਵਾਂ ਜਾਂ ਕੋਚ ਨੂੰ, ਕਿਉਂਕਿ ਉਸ ਟਾਈਮ ਮੇਰੇ ਕੋਲ ਗਲਤੀਆਂ ਹੋਈਆਂ ਵਾ, ਆਪਾਂ ਮੰਨਦੇ ਵੀ ਆ, ਕਿਉਂਕਿ ਆਪਾਂ ਕੈਮਰੇ 'ਤੇ ਹੈ ਨਾ ਲਾਈਵ ਹੋ ਰਹੇ ਹਾਂ, ਆਪਾਂ ਕਿਉਂ ਮਤਲਬ ਕਿਸੇ ਦੀ ਹੈ ਨਾ ਕਹੀਏ Player ਨੂੰ ਦੋਸ਼ ਦੇਵਾਂ ਜਾਂ ਕਿਸੇ ਕੋਚ ਨੂੰ ਬਲੇਮ ਦੇਵਾਂ।
ਹੂੰ ਹੂੰ ਹੂੰ
ਮੇਰੇ ਕੋਲ ਕਈ ਗਲਤੀਆਂ ਹੋਈਆਂ ਭਾਈ, ਬਹੁਤ ਜ਼ਿਆਦੀਆਂ, ਮੈਂ ਦੱਸ ਨਹੀਂ ਸਕਦਾ। ਅਤੇ ਅੱਜ ਉਹਨਾਂ ਗਲਤੀਆਂ ਦੇ ਕਰਕੇ ਮੈਂ ਪਿੱਛੇ ਹਾਂ। ਚਲੋ ਮੇਰੇ ਕੋਲ ਮੇਰੇ ਬੱਚਿਆਂ ਦੇ ਕਰਮ ਚੰਗੇ ਆ, ਜਿਹੜਾ ਮੇਰਾ ਘਰ ਬਣ ਚੱਲਾ ਵਾ। ਹਾਂਜੀ
ਹੂੰ ਤੇ ਬਾਕੀ ਇੱਕ ਗੱਲ ਹੋਰ ਆ, ਜਿਹੜੇ ਟਾਈਮ ਤੁਸੀਂ ਇੰਗਲੈਂਡ ਗਏ ਸੀਗੇ ਹਨਾ, ਉਸ ਟਾਈਮ ਮੈਂ ਕਹਿੰਦਾ ਵੀ ਜਿਹੜਾ Player ਵਧੀਆ ਹੀ ਸੀਗਾ ਹਨਾ, ਤੇ ਉਹੀ ਆਪਣੇ ਜਾਂਦਾ ਸੀ, ਕਿਉਂਕਿ ਸੋਸ਼ਲ ਮੀਡੀਆ ਤਾਂ ਹੁੰਦਾ ਨਹੀਂ ਸੀ ਉਦੋਂ ਹਨਾ, ਜਿਹੜੇ ਬੰਦੇ ਦੀ ਗੇਮ ਤਗੜੀ ਹੁੰਦੀ ਸੀ ਉਹੀ ਜਾਂਦਾ ਸੀ ਬਾਹਰ।
ਹਾਂ। ਉਦੋਂ ਭਾਈ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ ਉਦੋਂ ਤਾਂ ਜਿਹੜਾ ਉਹਨੂੰ ਆਪ ਆ ਕੇ ਲਾਈਵ ਆ ਕੇ ਦੇਖਦੇ ਹੁੰਦੇ ਸੀ।
ਹੂੰ
ਮੈਨੂੰ ਜਦੋਂ ਸਿਲੈਕਟ ਕੀਤਾ, 4-5 ਮੇਲੇ ਮੇਰੇ ਉਹਨਾਂ ਨੇ ਦੇਖੇ ਆ, ਫੇਰ ਭਾਈ ਸਿਲੈਕਟ ਕੀਤੇ ਆ। ਉਸ ਟਾਈਮ ਮੇਰੀ Help ਗਾਜੀਪੁਰੀਆ ਹੈਪੀ ਭਾਈ ਨੇ ਕਰਾਈ ਸੀ, ਚੜ੍ਹਦੀ ਕਲਾ ਵੱਲੋਂ ਮੈਂ ਖੇਡਦਾ ਹੁੰਦਾ ਸੀ।
ਅੱਛਾ।
ਹਾਂਜੀ, ਜਿਹਦੇ ਵਿੱਚ ਗੁਰੀ ਭਾਈ ਦਾ ਵੀ ਬੜਾ ਯੋਗਦਾਨ ਸੀ, ਕਿਉਂਕਿ ਇਹਨਾਂ ਨੇ ਮੈਨੂੰ ਚੜ੍ਹਦੀ ਕਲਾ ਦੇ ਵਿੱਚ ਰਲਾਇਆ। ਕੰਮਾ ਮੁੰਡਾ ਹੁੰਦਾ ਸੀ ਇਹਨਾਂ ਨੇ। ਬਾਕੀ ਮੇਰੇ ਵੀਰਾਂ ਨੇ, ਕਈਆਂ ਨੇ ਮੈਨੂੰ ਲੱਖਣ ਕੇ ਪੱਡੇ ਤੋਂ ਕਿਹਾ ਵੀ ਆ, ਫੋਨ ਵੀ ਆਏ ਆ।
ਅੱਛਾ।
ਵੀ ਭਾਜੀ ਤੂੰ ਸਾਡੇ ਪਿੰਡ ਵੱਲੋਂ Kabaddi ਸ਼ੁਰੂ ਕੀਤੀ ਆ, ਤੂੰ ਨਾਂ ਨਹੀਂ ਲਿਆ। ਮੈਂ ਉਹਦੇ ਲਈ ਸੌਰੀ ਮੰਗਦਾ ਵਾਂ, ਕਿਉਂਕਿ Kabaddi ਉਦੋਂ ਮੈਨੂੰ Interview ਭਾਜੀ ਦੇਣੀ ਨਹੀਂ ਆਈ। ਹੁਣ ਮੈਂ ਮਹਿਮਦਵਾਲ ਵੱਲੋਂ ਵੀ, ਮਤਲਬ ਮੈਂ ਮਹਿਮਦਵਾਲ ਦਾ ਨਹੀਂ ਨਾਂ ਉਸ ਟਾਈਮ ਲਿਆ, ਦੀਪੇ ਤੈਨੂੰ ਪਤਾ ਹੀ ਆ।
ਹਾਂ। ਬਾਕੀ ਇਹ ਸਭ ਕੁਝ ਹੋ ਰਿਹਾ Kabaddi ਦੀ ਬਦੌਲਤ।
ਹਾਂਜੀ ਹਾਂਜੀ, Kabaddi ਭਾਈ ਐਨ ਲਾਸਟ ਉਮਰੇ ਵੀ ਦੇਈ ਜਾਂਦੀ ਰਹਿੰਦੀ ਆ। ਇਹ ਵੀ ਕੁਛ ਮੇਰੀਆਂ ਗਲਤੀਆਂ ਹੋਣੀਆਂ ਵਾ ਜਿਹੜੀ ਮੈਨੂੰ ਸਜ਼ਾ ਮਿਲੀ 3-4 ਸਾਲ। ਹੁਣ ਚਲੋ ਮੇਰੇ ਯਾਰ ਦੋਸਤ ਕਹਿੰਦੇ ਵੀ ਤੈਨੂੰ Kabaddi 'ਚ ਇਨਵੋਲਵ ਰੱਖਾਂਗੇ, ਮੇਰੇ ਭਰਾ।
ਨਾਲੇ ਭਾਅ ਚੱਕਰ ਪਤਾ ਕੀ ਆ, ਹੁਣ ਜਿੱਦਾਂ ਆਪਣੇ ਤੁਹਾਡਾ ਨਾ ਘਰ ਬਣ ਜਾਊਗਾ ਹਨਾ, ਇੱਕ ਆਪਣੇ ਘਰ ਦੀ ਟੈਨਸ਼ਨ ਤੁਹਾਡੀ ਖਤਮ ਹੋ ਜਾਣੀ ਹੁਣ।
ਭਾਈ ਟੈਨਸ਼ਨ ਤੇ
ਠੀਕ ਆ ਨਾ? ਫਿਰ ਤੁਸੀਂ ਜਿੱਦਾਂ ਮਰਜ਼ੀ ਆਪਣਾ ਨਾਰਮਲੀ ਚਾਹੇ ਰੈਫਰੀ ਕਰ ਲਿਓ, ਜੋ ਮਰਜ਼ੀ ਕਰ ਲਿਓ, ਵੀ ਤੁਸੀਂ ਆਪਣਾ ਘਰ ਦਾ ਵਧੀਆ ਸਰਕਲ ਚਲਾ ਸਕਦੇ ਹੋ।
ਹਾਂ, ਚੱਲ ਜਾਣਾ ਹੁਣ ਮਾੜਾ ਮੋਟਾ, ਜਿੱਦਾਂ ਨਾਲ ਰੱਖਦੇ ਆ ਮੁੰਡੇ ਮੈਨੂੰ। ਤੇ ਹੁਣ ਮਤਲਬ ਉਦੋਂ ਕੰਮ ਕਰਦਿਆਂ ਭਾਈ ਇਹ ਟੈਨਸ਼ਨ ਹੁੰਦੀ ਸੀ, ਬੜੀ ਜ਼ਿਆਦਾ ਟੈਨਸ਼ਨ ਹੋਣੀ ਵੀ ਕੱਲ੍ਹ ਨੂੰ ਕੰਮ ਲੱਗਣਾ ਕਿ ਨਹੀਂ ਲੱਗਣਾ। ਬੰਦੇ ਦੇ ਮਾਈਂਡ 'ਚ 400-500 ਵੀ ਕੱਲ੍ਹ ਨੂੰ ਆਪਾਂ ਦੁੱਧ ਕਿੱਥੋਂ ਪਵਾਵਾਂਗੇ, ਬੜਾ ਭਾਈ ਬੰਦਾ ਸੋਚਦਾ ਸੀ। ਕਈ ਵਾਰੀ ਤਾਂ ਮੈਂ ਮੋਟਰਸਾਈਕਲ ਤੋਂ ਭਾਈ ਡਿੱਗ ਪਿਆ ਚਾਰ ਪੰਜ ਵਾਰੀ, ਸੋਚਦੇ ਸੋਚਦੇ ਨੇ ਵੀ ਕੱਲ੍ਹ ਨੂੰ ਕੰਮ ਹੀ ਨਹੀਂ ਲੱਗਣਾ।
ਆਹੋ, ਤੁਸੀਂ ਪਿਛਲੇ Interview 'ਚ ਵੀ ਦੱਸਿਆ ਸੀ।
ਹਾਂਜੀ।
ਜੋਤਾ ਬਾਈ ਜਿੱਦਾਂ ਹੁਣ ਆਸਟ੍ਰੇਲੀਆ ਗਿਆ ਹੋਇਆ, ਹੋ ਜਾਂਦੀ ਹੁੰਦੀ ਗੱਲਬਾਤ?
ਹਾਂ, ਜੋਤੇ ਨਾਲ ਨਹੀਂ, ਘੱਟ ਹੀ ਹੋਈ ਆ, ਕਿਉਂਕਿ ਮੈਨੂੰ WhatsApp ਭਾਈ ਚਲਾਉਣਾ ਨਹੀਂ ਆਉਂਦਾ।
ਬਾਕੀ ਮੈਚ ਵੀ ਡੇਲੀ ਆ। ਭਰਾਵਾ ਸਿੱਖ ਲਾ WhatsApp।
ਸਿੱਧੀ ਗੱਲ ਆ। ਸੰਦੀਪ ਨਾਲ ਹੋ ਗਈ, ਹੋਈ ਸੀ ਤਿੰਨ ਚਾਰ ਵਾਰੀ ਗੱਲ।
ਅੱਛਾ।
ਹਾਂਜੀ।
ਬਾਕੀ ਸਾਰਿਆਂ ਦਾ ਇੱਕ ਵਾਰ ਫਿਰ ਦੁਬਾਰਾ ਧੰਨਵਾਦ। ਤੇ ਸੱਚ ਜਿਹੜੇ ਭਰਾਵਾਂ ਦੇ ਫੋਨ ਆਏ ਆ, ਉਹ ਸਾਰਿਆਂ ਨੇ ਮਦਦ ਕਰ ਦਿੱਤੀ ਆ ਕਿ ਕਿੱਦਾਂ, ਮਤਲਬ ਕਿ ਪੈਸੇ ਪੂਰੇ ਹੋ ਗਏ ਆ ਜਿੰਨਾ ਕੁ ਐਸਟੀਮੇਟ ਹੈਗਾ ਸੀਗਾ?
ਹਾਂਜੀ ਹਾਂਜੀ ਭਾਈ, ਕਈਏ ਮਤਲਬ ਉਹ ਹੁਣ ਫੋਨ ਕਈਆਂ ਪਲੇਅਰਾਂ ਦਾ ਆਇਆ ਵਾ, ਮੇਰੇ ਯਾਰਾਂ ਦੋਸਤਾਂ ਦਾ ਵੀ ਬੜਿਆਂ ਦਾ ਫੋਨ ਆਇਆ ਵਾ, ਕਈ ਇੱਥੋਂ ਇੰਡੀਆ ਚੋਂ ਵੀ ਆ। ਉਹਨਾਂ ਨੂੰ ਆਪਾਂ ਅਪੀਲ ਕਰਦੇ ਹਾਂ ਵੀ ਜੇ ਤੁਹਾਡਾ ਜ਼ਮੀਰ ਇਜਾਜ਼ਤ ਦਿੰਦਾ ਵਾ ਹਨਾ, Help ਕਰ ਦਿਓ, ਨਹੀਂ ਦਿੰਦਾ ਤਾਂ ਕੋਈ ਚੱਕਰ ਨਹੀਂ ਭਰਾ। ਚਲੋ ਹੁਣ ਜਿਹੜੇ ਆ ਆਪਾਂ ਢਾਏ ਆ, ਇਹ ਬਣ ਤੇ ਜਾਣੇ ਆ ਹੁਣ ਭਰਾਵਾਂ ਦੇ ਸਹਿਯੋਗ ਨਾਲ। ਪ੍ਰਦੀਪ ਆ ਜਾ।
ਅੱਛਾ, ਮੁੰਡਾ।
ਹਾਂਜੀ, ਆ ਜਾ ਇੱਥੇ ਪਾਪਾ ਕੋ ਆ ਜਾ।
ਆ ਜਾ ਯਾਰ।
ਇੱਥੇ ਆ ਪਾਪਾ ਕੋ ਆ ਜਾ।
ਰੋਣ ਲੱਗ ਪਿਆ।
ਹਾਂ। ਇਹ ਆਪਣਾ ਭਾਈ ਛੋਟਾ ਮੁੰਡਾ ਵਾ।
ਅੱਛਾ।
ਹਾਂਜੀ।
ਅੰਗਰੇਜ਼ ਹੀ ਹੈ ਇਹ ਤਾਂ ਪੂਰਾ।
ਇਹ ਕਹਿੰਦਾ ਮੈਂ ਵੀ ਵੱਡਾ ਹੋ ਕੇ Kabaddi ਖੇਡਣੀ ਆ। ਹੁਣ ਤੇ ਇਹਨਾਂ ਤੇ ਆਸਾਂ ਸੀ ਭਾਈ, ਕੰਮ ਵੀ ਕਰਨਾ।
ਹਾਂ।
ਮੈਂ ਰੱਬ ਅੱਗੇ ਇੱਕੋ ਅਰਦਾਸ ਕਰਦਾ ਹੁੰਦਾ ਸੀ ਵੀ ਰੱਬਾ ਮੈਨੂੰ ਧੋਖਾ ਅੱਗੇ ਮਿਲ ਗਿਆ ਵਾ, ਕਿਸੇ ਨੇ ਤਾਂ ਨਹੀਂ ਦਿੱਤਾ, ਆਪਦੀ ਵਜ੍ਹਾ ਨਾਲ ਮਿਲਿਆ ਵਾ, ਮੈਨੂੰ ਇੰਨੀ ਕੁ ਉਮਰ ਬਖਸ਼ ਦੀ ਮੈਂ ਇਹਨਾਂ ਦਾ ਪਾਲਣ ਪੋਸ਼ਣ ਵਧੀਆ ਕਰ ਸਕਾਂ, ਜ਼ਿੰਦਗੀ ਨਾ ਧੋਖਾ ਦੇ ਦੇਵੇ, ਵੀ ਇਹਨਾਂ ਨੂੰ ਮੈਂ ਕਿਸੇ ਮੁਕਾਮ ਤੇ ਪੜ੍ਹਾ ਲਿਖਾ ਕੇ ਕਿਸੇ ਵੀ ਫੀਲਡ ਵਿੱਚ ਇਹਨਾਂ ਨੂੰ ਕਾਮਯਾਬ ਕਰਾਂ। ਬਸ ਇੰਨੀ ਅਰਦਾਸ ਕਰਦਾ ਹੁੰਦਾ ਪਰਮਾਤਮਾ ਦੇ ਅੱਗੇ, ਹੁਣ ਵੀ ਕਰਦਾ ਵਾਂ।
ਤੇ ਇਹਨਾਂ ਦੇ ਮੂੰਹ ਨੂੰ ਭਾਈ ਮੈਂ ਬਚ ਗਿਆ ਵਾਂ, ਨਹੀਂ ਤਾਂ ਮੈਂ ਤੁਹਾਨੂੰ ਪਿਛਲੇ Interview 'ਚ ਕਿਹਾ ਸੀ ਬੜਾ ਮੰਦੇ ਹਾਲ ਸੀ ਵੀ ਆਪਣੇ ਆਪ ਨੂੰ ਖਤਮ ਹੀ ਕਰਨਾ ਚਾਹੁੰਦਾ ਸੀ, ਪਰ ਨਹੀਂ, ਬਾਕੀ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ।
ਪਰ ਆਪਣੇ ਆਪ ਨੂੰ, ਹਾਂ, ਆਪਣੇ ਆਪ ਨੂੰ ਖਤਮ ਨਹੀਂ ਕਰਨਾ ਚਾਹੀਦਾ ਰਾਣੇ ਭਾ। ਟੈਨਸ਼ਨਾਂ ਆਉਂਦੀਆਂ ਹੀ ਹੁੰਦੀਆਂ ਯਾਰ, ਕਿਤੇ ਵੀ ਹੁੰਦੀਆਂ।
ਜ਼ਿੰਦਗੀ, ਹਾਂਜੀ ਭਾਈ, ਇਹ ਜ਼ਿੰਦਗੀ ਜਿਹਨੇ ਜਨਮ ਲਿਆ ਵਾ, ਦੁੱਖ ਤਕਲੀਫਾਂ ਜ਼ਿੰਦਗੀ ਦਾ ਇੱਕ ਹਿੱਸਾ ਵਾ। ਜਿਹੜਾ ਜ਼ਿੰਦਗੀ ਤੋਂ ਭੱਜ ਗਿਆ, ਹਾਰ ਗਿਆ, ਮਤਲਬ ਹਾਰਨਾ ਨਹੀਂ ਚਾਹੀਦਾ, ਸੰਘਰਸ਼ ਕਰਨਾ ਚਾਹੀਦਾ।
ਰਾਣੇ ਭਾ ਦੇਖ ਲੈ, ਇੱਕ ਟੈਨਸ਼ਨ ਇਦਾਂ ਦੀ ਚੀਜ਼ ਆ, ਬੰਦੇ ਨੂੰ ਸਭ ਕੁਝ ਭੁਲਾ ਦਿੰਦੀ। ਉਦੋਂ ਤੁਹਾਨੂੰ ਗੱਲ ਨਹੀਂ ਆਉਂਦੀ ਪਈ ਸੀ, ਅੱਜ ਤਾਂ ਮੇਰੇ ਖਿਆਲ ਨਾਲ ਚੱਜ ਦੇ ਵਿਚਾਰ 'ਚ ਵੀ ਬਹਿਣਾ ਚਾਹੀਦਾ ਤੁਹਾਨੂੰ, ਹੈਂ।
ਇਹ ਭਰਾਵਾਂ ਦੀ ਬਦੌਲਤ ਹੀ ਆ ਭਾਈ ਯਾਰ।
ਸਹੀ ਗੱਲ ਆ।
ਉਦੋਂ ਭਾਈ ਕੰਮ ਕਰਦੇ, ਬੋਰੀਆਂ ਚੱਕਦੇ ਸੀ, ਬਸ ਦਿਮਾਗ ਨੇ ਜਿੱਦਾਂ ਸਾਥ ਨਹੀਂ ਦਿੰਦਾ ਸੀ। ਹੁਣ ਟੈਨਸ਼ਨ ਫਰੀ ਆ, ਚਲੋ ਭਰਾਵਾਂ ਦੀ ਬਦੌਲਤ ਆਪਾਂ।
ਤੇ ਇੱਕ ਆਪਣੇ ਕੇਸ ਆ ਜਿਹੜਾ, ਉਹ ਹੱਲ ਹੋ ਗਿਆ ਕਿ ਨਹੀਂ?
ਉਹਦਾ ਭਾਈ ਨਹੀਂ ਹੱਲ ਹੋਇਆ ਉਹਦਾ।
ਅੱਛਾ।
ਹਾਂਜੀ, ਹੁਣ ਮੰਨਦੇ ਆ, ਕਹਿੰਦੇ ਕਰ ਦੇਵਾਂਗੇ ਆਪਾਂ ਉਹ ਵੀ। ਹਾਂਜੀ
ਬਾਕੀ ਵਧੀਆ ਯਾਰ, ਵੀ ਮਨ ਨੂੰ ਹਨਾ ਖੁਸ਼ੀ ਹੋਈ ਰਾਣੇ ਭਾ, ਸੱਚੀ ਯਾਰ।
ਭਾਈ, ਤੇਰਾ ਵੀ ਧੰਨਵਾਦ, ਤੇਰੀ ਵਜ੍ਹਾ ਨਾਲ ਹੀ ਅੱਜ ਘਰ ਬਣ ਲੱਗਾ ਆਪਣਾ।
ਨਹੀਂ ਨਹੀਂ, ਆਪਣੀ
ਭਾਈ ਦੀਪਾ ਭਾਈ ਤੇ ਰਹਿ ਹੀ ਗਿਆ ਵਾ, ਦੀਪਾ ਭਾਈ ਨੇ ਲੱਭਿਆ ਆਪਾਂ ਨੂੰ।
ਨਹੀਂ ਨਹੀਂ, ਆਪਾਂ ਤਾਂ ਕੁਛ ਵੀ ਨਹੀਂ ਯਾਰ, ਚੱਲ ਕਿਉਂਕਿ ਅਸਲੀ ਯਾਰ ਜਿਹੜੀ ਬਾਹਰ ਬੈਠੇ ਭਰਾ ਆਪਣੇ ਨਾ ਵੀ ਆਪਣੀ ਕਮਾਈ ਦੇ ਵਿੱਚੋਂ ਜਿਹੜੇ ਮਤਲਬ ਕਿ ਇੰਨਾ ਸੋਚਦੇ ਆ ਪਲੇਅਰਾਂ ਵਾਸਤੇ, ਸਭ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ।
ਉਹਨਾਂ ਦਾ ਵੀ ਆ ਭਾਈ ਤੇ ਦੀਪੇ ਭਾਈ ਦਾ ਵੀ ਆ, ਜਿਹੜਾ ਪੁਰਾਣੇ ਪਲੇਅਰਾਂ ਨੂੰ ਲੱਭਦਾ ਵਾ ਤੇ ਉਹਨਾਂ ਦੀਆਂ ਇੰਟਰਵਿਊਆਂ ਕਰਦਾ, ਇਹਦਾ ਵੀ ਯੋਗਦਾਨ।
ਸਭ ਤੋਂ ਔਖਾ ਮੈਨੂੰ ਰਾਣਾ ਲੱਭਿਆ ਹੈ, ਰਾਣਾ ਭਾ ਲੱਭਿਆ ਮੈਨੂੰ।
ਆਪਾਂ ਭਾਈ ਵੀ ਕੰਮ, ਬੱਚੇ ਛੋਟੇ ਛੋਟੇ ਸੀ, ਕੰਮ ਤੇ ਜਾਣਾ, ਕੰਮ ਤੋਂ ਆਉਣਾ ਬਸ। ਤੇ ਇਹ ਭਰਾ ਲਈ ਵੀ ਅਰਦਾਸ ਕਰੋ ਵੀ ਇਹਦਾ ਮਤਲਬ ਭਰਾ ਇਸ ਟਾਈਮ ਬਹੁਤ ਜਿੱਦਾਂ ਕਹਿ ਦਈਏ ਟੈਨਸ਼ਨ ਵਿੱਚ ਹੀ ਆ। ਵੀ ਜਿੰਨੇ ਮੇਰੇ ਭਰਾ ਸੁਣਦੇ ਆ, ਅਰਦਾਸ ਕਰੋ, ਬਾਹਰ ਛੋਟੀ ਜਿਹੀ ਪ੍ਰੋਬਲਮ 'ਚ ਆ ਭਰਾ,
ਕੋਈ ਨਹੀਂ, ਉਹ ਤਾਂ ਪਰਮਾਤਮਾ ਕਰੂਗਾ ਯਾਰ ਆਪੇ।
ਮਸਲਾ ਹੱਲ ਹੋ ਜਾਵੇ। ਹਾਂਜੀ, ਪਰਮਾਤਮਾ, ਕਿਉਂਕਿ ਚੰਗੇ ਕੰਮ ਕਰਦਾ ਵਾ, ਪੁਰਾਣੇ ਪਲੇਅਰਾਂ ਨੂੰ ਲੱਭ ਕੇ ਜਿਹੜੇ ਜਾਂ ਸੱਟ ਫੇਟ ਲੱਗ ਜਾਂਦੇ ਆ, ਉਹਨਾਂ ਪਲੇਅਰਾਂ ਨੂੰ ਲੱਭਦਾ ਵਾ ਤੇ Interview ਕਰਾਉਂਦਾ, ਚਲੋ ਸਰਕਲ ਸਹੀ ਹੋ ਜਾਂਦਾ ਘਰ ਦਾ।
ਬਾਕੀ ਮੈਂ ਇੱਕ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ, ਜ਼ਿਆਦਾ ਮੈਂ ਬੋਲਦਾ ਤਾਂ ਹੈ ਨਹੀਂਗਾ ਵੀਡੀਓ 'ਚ, ਬਾਕੀ ਜਿੰਨੇ ਵੀ ਆਪਣੇ ਭਰਾ ਬਾਹਰ ਬੈਠੇ ਆ, ਖਾਸ ਕਰਕੇ ਚਾਹੇ ਉਹ ਸਟੂਡੈਂਟ ਆ, ਚਾਹੇ ਉਹ NRI ਆ, ਉਹਨਾਂ ਨੂੰ ਨਾ ਕਦੇ ਵੀ ਕੁਛ ਹੋਵੇ ਯਾਰ, ਨਾ ਮੈਂ ਕਹਿੰਦਾ ਬੁਖਾਰ ਤੱਕ ਨਾ ਕਦੀ ਚੜੇ, ਕਿਉਂਕਿ ਆਪਣੀਆਂ ਅੱਖਾਂ ਸਾਹਮਣੇ ਹੋਵੇ ਨਾ ਬੰਦਾ ਵੀ ਆਪਾਂ ਨੂੰ ਪਤਾ ਹੁੰਦਾ ਯਾਰ ਵੀ ਹੁਣ ਇਸ ਟਾਈਮ ਉਹਦੀ ਕੰਡੀਸ਼ਨ ਕੀ ਆ।
ਹਾਂਜੀ ਹਾਂਜੀ,
ਇੱਕ ਫੋਨ ਤੇ ਯਾਰ ਹਾਲ ਚਾਲ ਪੁੱਛਣਾ ਬਹੁਤ ਔਖਾ ਰਾਣੇ ਭਾ।
ਬਹੁਤ ਔਖਾ ਭਾਈ ਬਾਹਰਲਿਆਂ ਦਾ, ਇਹ ਤਾਂ ਬਾਹਰਲਿਆਂ ਨੂੰ ਪਤਾ ਹੁੰਦਾ ਵਾ, ਇੱਧਰ ਤੇ ਮਗਰਲਾ ਬੰਦਾ।
ਮੈਨੂੰ ਪਤਾ 5-6 ਦਿਨ ਮੇਰੇ ਕਿੱਦਾਂ ਨਿਕਲੇ ਆ। ਬਾਕੀ ਚਲੋ ਯਾਰ, ਪਰਮਾਤਮਾ ਆਪੇ ਮਿਹਰ ਕਰੂਗਾ।
ਹਾਂਜੀ, ਬਸ ਨੀਲੀ ਛੱਤ ਵਾਲਾ ਬੈਠਾ।
ਪਿੰਡ ਵਾਲੇ ਉੱਦਾਂ ਹੁਣ ਕਿੱਦਾਂ ਆਏ ਆ ਕਿ ਨਹੀਂ?
ਪਿੰਡ ਦਾ ਵੱਲੋਂ ਤਾਂ ਤੁਹਾਨੂੰ ਪਤਾ ਹੀ ਆ ਭਾਈ ਯਾਰ, ਪਿੰਡ ਦਾ ਸਹਿਯੋਗ ਨਹੀਂ ਗਾ ਨਾ ਪਹਿਲਾਂ ਤੋਂ ਮਿਲਿਆ। ਪਿੰਡ ਵੱਲੋਂ ਭਾਈ ਮੈਂ ਖੇਡਿਆ ਬਹੁਤ ਘੱਟ ਵਾਂ, ਪਿੰਡ ਦੇ ਸਹਿਯੋਗ ਮੈਨੂੰ ਕਰਨ।
ਪਰ ਫਿਰ ਵੀ ਯਾਰ ਇੱਕ ਪੰਚਾਇਤ ਹੋਣ ਦੇ ਨਾਤੇ, ਕੋਈ ਆਂਢ ਗੁਆਂਢ ਹੋਣ ਦੇ ਨਾਤੇ ਵੀ ਜ਼ਿਆਦਾ ਨਹੀਂ ਤੇ
ਭਾਜੀ ਪਹਿਲਾਂ ਜਦੋਂ ਮੈਂ ਖੇਡਦਾ ਸੀ, ਪੰਚਾਇਤ ਨੇ ਉਦੋਂ ਨਹੀਂ ਸਹਿਯੋਗ ਦਿੱਤਾ। ਹੁਣ ਕੀ ਕਰਨਾ ਭਾਈ, ਹੁਣ ਤਾਂ ਮੈਂ Kabaddi ਹਿਸਾਬ ਨਾਲ ਛੱਡੀ ਹੋਈ ਆ। ਸਾਡੇ ਪਿੰਡ 'ਚ ਮਤਲਬ ਲੰਗਰ ਵੀ ਲੱਗਦਾ ਹੁੰਦਾ ਤੇ ਮੈਨੂੰ ਲੰਗਰ ਤੇ ਵੀ ਨਹੀਂ ਸੱਦਦੇ, ਵਿਆਹ ਸ਼ਾਦੀ ਤੇ ਬਹੁਤ ਦੂਰ ਆ।
ਅੱਛਾ।
ਇੱਦਾਂ ਦੇ ਮਾੜੇ ਹਾਲਾਤ ਹੋਏ ਪਏ ਸੀ ਵੀ ਰਾਣੇ ਕੋਲ ਹੁਣ ਆਪਾਂ ਕੀ ਲੈਣਾ ਵਾ, ਇਹਦੇ ਤੱਕ ਆਪਾਂ ਨੂੰ ਕੀ ਲੋੜ ਵਾ। ਪਰ ਹੁਣ ਜਦੋਂ ਦਾ ਮਤਲਬ ਭਾਈ ਯਾਰ ਆਪਾਂ ਮੇਰੇ ਭਰਾਵਾਂ ਨੇ ਸਾਥ ਦਿੱਤਾ ਵਾ, ਹੁਣ ਮਤਲਬ ਸਾਰੇ ਖੁਸ਼ ਵੀ ਆ, ਚਲੋ ਖੁਸ਼ ਹੈਗੇ ਆ।
ਓਏ ਹੋਏ। ਹੂੰ ਹੂੰ
ਪਰ ਪੰਚਾਇਤ ਵੱਲੋਂ ਮੈਂ ਕਦੀ ਵੀ ਨਹੀਂ ਸਹਿਯੋਗ, ਜਦੋਂ ਮੈਂ ਪਹਿਲਾਂ ਖੇਡਦਾ ਪੰਚਾਇਤ ਦੇ ਤੇ ਇਹ ਕਹਿੰਦੇ ਹੁੰਦੇ ਸੀ, ਜਦੋਂ ਅਸੀਂ ਖੇਡਦੇ ਹੁੰਦੇ ਸੀ ਮੈਂ ਸੰਦੀਪ, ਸੰਦੀਪ ਨੂੰ ਇਸ ਟਾਈਮ ਕਿਹੜਾ ਬੰਦਾ ਫੜਦਾ ਵਾ, ਰਾਣੇ ਨੂੰ ਇਸ ਟਾਈਮ ਕਿਹੜਾ ਬੰਦਾ ਫੜਦਾ ਵਾ, ਉਹ ਟੀਮ ਸਾਡੇ ਵਿਰੁੱਧ ਸੱਦਦੇ ਹੁੰਦੇ ਸੀ। ਮੈਨੂੰ ਫੜਦੇ ਜਿੱਦਾਂ ਸਿੱਪੀ ਗੋਲੀ ਉਸ ਟਾਈਮ ਸਾਡੇ ਟਾਈਮ ਕਹਿਣਾ ਸਿੱਪੀ ਗੋਲੀ ਦੀ ਟੀਮ ਆਉਣੀ ਚਾਹੀਦੀ ਆ।
ਹੂੰ ਹੂੰ।
ਤੇ ਸੰਦੀਪ ਨੂੰ ਇੱਕ ਵਾਰੀ ਇਹਨਾਂ ਨੇ ਫਰੰਦੀਪੁਰੀਆ ਸੱਦਿਆ, ਹੋਰ Player ਇੱਦਾਂ ਸੱਦਣੇ ਵੀ ਸੰਦੀਪ ਨੂੰ ਕਿਹੜਾ ਬੰਦਾ, ਵੀ ਇਹਨਾਂ ਦੀ ਪਿੰਡ ਵਿੱਚ ਬੇਇੱਜ਼ਤੀ ਹੋਵੇ।
ਅੱਛਾ।
ਪਰ ਪਰਮਾਤਮਾ ਨੇ ਸਾਨੂੰ ਉਸ ਟਾਈਮ ਚੰਗਾ ਹੀ ਖਿਡਾਇਆ।
ਹੂੰ। ਇੱਦਾਂ ਦੀ ਗੱਲਾਂ ਚੇਤੇ ਆਉਂਦੀਆਂ ਹਨਾ।
ਹਾਂਜੀ ਭਾਈ, ਆਉਂਦੀਆਂ ਬਸ। ਬਾਕੀ ਬਾਬਾ ਸਕੂਲ ਵਾਲੇ ਦੀ ਕਿਰਪਾ ਵਾ, ਉਹਦੇ ਨਾਂ ਲੈ ਕੇ ਆਪਾਂ ਗਰਾਊਂਡ 'ਚ ਵੜਦੇ ਹੁੰਦੇ ਸੀ, ਉਹਦੀ ਕਿਰਪਾ ਸਦਕੇ ਅੱਜ ਵੀ ਆਪਾਂ ਉਹਦੀ ਨਾਂ ਲੈਂਦੇ ਹਾਂ, ਉਹਦੀ ਕਿਰਪਾ ਸਦਕੇ ਅੱਜ ਘਰ ਬਣਨ ਲੱਗਾ ਵਾ।
ਹੂੰ।
ਭਰਾਵਾਂ ਦੇ ਮਨ ਮੇਰਾ ਪਰਮਾਤਮਾ ਨੇ ਪਾਈ ਆ।
ਬਾਕੀ ਆਪਣੇ ਭੈਣ ਹੁਣੀ ਵੀ, ਤੁਹਾਡੇ ਵਾਈਫ, ਉਹ ਵੀ ਕਹਿੰਦੇ ਹੁੰਦੇ ਸੀ ਵੀ ਇੰਨੇ ਤੁਹਾਡੇ ਯਾਰ ਦੋਸਤ ਬਾਹਰ ਆ ਵੀ ਸਪੋਰਟ ਨਹੀਂ ਕਰਦੇ।
ਬੜਾ ਉਹਨੇ ਮੈਨੂੰ ਬਹੁਤ ਕਹਿਣਾ।
ਹੁਣ ਆਪਣੇ ਹੌਸਲਾ ਕਿੱਦਾਂ ਮਿਲਿਆ ਉਹਨਾਂ ਨੂੰ?
ਹੁਣ ਕਹਿੰਦੇ ਵੀ ਹੈਗੇ ਆ। ਪਹਿਲਾਂ ਉਹਨੇ ਮੈਨੂੰ ਬੜਾ ਕਹਿਣਾ, ਤੂੰ ਮਤਲਬ ਕਿਸੇ ਨੇ ਚੰਗੀ ਨਹੀਂ ਕੀਤੀ ਹੋਣੀ, ਤੂੰ ਨਹੀਂ ਚੰਗਾ ਹੋਣਾ ਜਾਂ ਤੇਰੇ ਯਾਰ ਦੋਸਤ ਨਹੀਂ ਚੰਗੇ।
ਅੱਛਾ।
ਪਰ ਹੁਣ ਉਹ ਕਹਿੰਦੀ ਵੀ ਬਹੁਤ ਵਧੀਆ ਵਾ, ਚਲੋ ਤੇਰੇ ਯਾਰ ਦੋਸਤਾਂ ਨੇ ਸਾਥ ਦਿੱਤਾ।
ਹਾਂ। ਹੂੰ
ਬਾਕੀ ਜਿੰਨਾ ਕੁ ਲੈਂਟਰ ਪੈਣਾ ਬਾਅਦ ਚ ਫੇਰ ਆਊਗਾ।
ਹੂੰ। ਬਾਕੀ ਨਾ ਇੱਕ ਸੱਚ ਹੋਰ ਵੀਰਾਂ ਨੂੰ ਥੋੜ੍ਹੀ ਬੇਨਤੀ ਆ, ਅਪੀਲ ਆ, ਜਿੰਨੇ ਵੀ ਆਪਣੇ ਵੀਰ ਉਹਨਾਂ ਨੂੰ ਅਪੀਲ ਆ ਵੀ ਚਲੋ ਜੇ ਤੁਸੀਂ ਪੈਸੇ ਦੀ ਨਹੀਂ ਵੀ ਕਿਸੇ ਦਾ ਸੀਮਟ ਦਾ ਕੰਮ ਹੋਵੇ, ਰੇਤਾ ਦਾ ਹੋਵੇ, ਬੱਜਰੀ ਦਾ ਹੋਵੇ, ਹਨਾ।
ਹਾਂਜੀ, ਥੋੜ੍ਹੀ ਥੋੜ੍ਹੀ ਜਿੰਨੀ ਵੀ ਕਰ ਸਕਦੇ ਆ ਭਾਜੀ।
ਹੂੰ
ਆਪਾਂ ਇਹ ਨਹੀਂ ਕਹਿੰਦੇ ਵੀ ਮੇਰੀ ਮਦਦ ਕਰੋ, ਆਪਾਂ ਇਹ ਕਹਿੰਦੇ ਵੀ ਚਲੋ ਤੁਹਾਡਾ ਜ਼ਮੀਰ ਇਜਾਜ਼ਤ ਦਿੰਦਾ ਵਾ।
ਹੂੰ।
ਹਾਂਜੀ
ਕਿਉਂਕਿ ਚੱਕਰ ਪਤਾ ਕੀ ਰਾਣੇ ਭਾ, ਹੁਣ ਕੋਈ ਪੈਸੇ ਨਹੀਂ ਆਪਣੇ ਦੇ ਸਕਦਾ ਵੀ ਕਿਸੇ ਦਾ ਇੱਟਾਂ ਦਾ ਕੰਮ ਹੁੰਦਾ, ਕਿਸੇ ਦਾ ਬੱਜਰੀ ਦਾ ਹੁੰਦਾ, ਵੀ ਚੱਲ ਉਹ ਜ਼ਿਆਦਾ ਨਹੀਂ ਤੇ ਹਨਾ ਥੋੜ੍ਹਾ ਥੋੜ੍ਹਾ ਹੀ ਕਰ ਦੇਵੇ, ਵੀ ਉਹਦੇ ਨਾਲ ਇਹ ਆ ਸਪੋਰਟ ਮਿਲ।
ਹਾਂਜੀ ਹਾਂਜੀ। ਜਿਹੜਾ ਹਾਂਜੀ ਥੋੜ੍ਹਾ ਥੋੜ੍ਹਾ ਕਰ ਦੇਵੇ। ਜੇ ਤਾਂ ਕਿਸੇ ਨੇ ਮੇਰੀ Kabaddi ਨੂੰ ਪਿਆਰ ਕੀਤਾ ਵਾ ਥੋੜ੍ਹਾ ਬੜਾ, ਇਹ ਨਹੀਂ ਆਪਾਂ ਕਿਸੇ ਨੂੰ ਫੋਰਸ ਨਹੀਂ ਕਰਦੇ, ਹੈ ਨਾ।
ਹੂੰ
ਜੇ ਤਾਂ ਮੈਂ ਮਾੜੀ ਚੰਗੀ Kabaddi ਖੇਡੀ ਆ ਤੇ ਤੁਸੀਂ ਮਤਲਬ ਪਿਆਰ ਦਿੰਦੇ ਆ, ਦਿੱਤਾ ਵਾ, ਚਲੋ।
ਹੂੰ। ਬਾਕੀ ਅਪੀਲ ਆ ਤੁਹਾਡੇ ਸਾਰਿਆਂ ਅੱਗੇ ਹਨਾ, ਮਕਾਨ ਤਾਂ ਸ਼ੁਰੂ ਹੋ ਗਿਆ ਵਾ ਤੇ ਹੁਣ ਆਪਾਂ ਇਹਨੂੰ ਸਿਰੇ ਵੀ ਚਾੜੀਏ ਜਿੱਦਾਂ ਵੀ ਆ।
ਮੈਂ ਦਵਾਈ ਦਿੱਤੀ ਪੁਨ ਬੁਖਾਰ ਤਾਂ ਨਹੀਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।